ਤੁਸੀਂ ਦੇਖ ਰਹੇ ਹੋ ਚੈਨਲ The AK News। ਮੈਂ ਹਾਂ ਰਾਜਵੀਰ ਕੌਰ। ਇਸ ਵੇਲੇ ਪਹੁੰਚੇ ਹਾਂ ਬਟਾਲਾ 'ਚ, ਜਿੱਥੇ ਮਹਾਂ ਸ਼ਿਵਰਾਤਰੀ ਦੇ ਸਬੰਧ 'ਚ ਸਵਰਗੀਏ ਰੂਪ ਲਾਲ ਜੀ ਸਿਲੰਡਰਾਂ ਵਾਲਿਆਂ ਵੱਲੋਂ ਲੰਗਰ ਲਗਾਇਆ ਗਿਆ, ਜਿਸ ਵਿੱਚ ਰਜਿੰਦਰਾ ਵੈਨ ਦੇ ਜੀਐਮ ਗੁਰਪ੍ਰੀਤ ਸਿੰਘ ਉੱਪਲ ਅਤੇ ਸਰਕਲ ਇੰਚਾਰਜ ਗੁੱਲੂ ਮਰੜ ਵਿਸ਼ੇਸ਼ ਤੌਰ 'ਤੇ ਪਹੁੰਚੇ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The AK News। ਪੱਤਰਕਾਰ amriksinghlongowal ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਇਹ ਜੀ ਮਹਾਂ ਸ਼ਿਵਰਾਤਰੀ ਭੋਲੇਨਾਥ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਸਵਰਗੀ ਰੂਪ ਲਾਲ ਜੀ ਜਿਹੜੇ ਸਿਲੰਡਰਾਂ ਵਾਲੇ, ਉਹਨਾਂ ਦੇ ਬੇਟੇ ਨਿਤਿਨ ਜੀ, ਭਰਾ ਰਾਜੂ ਜੀ, ਕਾਲੂ ਸ਼ਾਹ ਜੀ, ਨੀਰਜ ਕੁਮਾਰ ਢੋਲਾ ਜੀ, ਇਹਨਾਂ ਨੇ ਸਾਰਿਆਂ ਨੇ ਵੀਰਾਂ ਨੇ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਅੱਜ ਚੰਦਾ ਖਾਨਾ ਖਜ਼ਾਨਾ ਦੇ ਬਾਹਰ ਜੋ ਇਹ ਲੰਗਰ ਲਗਾਇਆ ਜੀ। ਤੇ ਇਹਨਾਂ ਦੇ ਮਹਾਰਾਜ ਇਹਨਾਂ ਦੇ ਇੱਦਾਂ ਕਿਰਪਾ ਬਣਾਈ ਰੱਖੇ ਤੇ ਇੱਦਾਂ ਹੀ ਹਰ ਸਾਲ ਵੱਧ ਚੜ੍ਹ ਕੇ ਆਪਣੀ ਸੇਵਾ ਜਿਹੜੀ ਹੈ ਕਰਦੇ ਰਹਿਣਗੇ ਜੀ। ਅਤੇ ਸਾਰੇ ਵੀਰਾਂ ਭਰਾਵਾਂ ਨੂੰ ਵੀ ਜਿਹੜੇ ਸਾਡੇ ਤਿਉਹਾਰ ਨੇ, ਜਿਹੜੀ ਸਾਡੀ ਭਾਈਚਾਰਕ ਸਾਂਝ ਨੇ, ਜਿੰਨੇ ਵੀ ਇਹ ਤਿਉਹਾਰ ਇਹਨਾਂ ਨੂੰ ਸਾਰਿਆਂ ਨੂੰ ਮਿਲ ਵਰਤ ਕੇ ਮਿਲ ਸਾਂਝ ਦੇ ਆਪਸੀ ਸਾਂਝ ਦੇ ਨਾਲ ਜਿਹੜੇ ਆ ਇਹ ਸਾਨੂੰ ਮਨਾਉਣੇ ਚਾਹੀਦੇ ਨੇ। ਇਹਦੇ ਵਿੱਚ ਕੋਈ ਭੇਦਭਾਵ ਨਹੀਂ। ਸਾਰੇ ਭਰਾਵਾਂ ਨੂੰ ਰਲ ਮਿਲ ਕੇ ਜਿਹੜੇ ਵੀ ਸਾਡੇ ਦੂਰ ਨੇੜੇ ਦੇ ਸੱਜਣ ਨੇ, ਸਾਰੇ ਆਪਸ ਵਿੱਚ ਰਲ ਮਿਲ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਣ ਤੇ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਇਹ ਜਿਹੜਾ ਇੱਕ ਚੰਗਾ ਸੁਨੇਹਾ ਦੇਣ ਜੀ।
ਢੋਲਾ, ਚੇਅਰਮੈਨ ਬਟਵਾਲ ਯੁਵਾ ਵੈਲਫੇਅਰ ਸੁਸਾਇਟੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਰੂਪ ਲਾਲ ਜੀ ਸਿਲੰਡਰਾਂ ਵਾਲੇ, ਜੋ ਕਿ ਬਹੁਤ ਹੀ ਨੇਕ ਰੂਹ ਸੀ, ਸਵਰਗਵਾਸੀ, ਉਹਨਾਂ ਦੇ ਚਲਦਿਆਂ ਹੋਇਆ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਂ ਸ਼ਿਵਰਾਤਰੀ ਦੇ ਲਈ ਚੰਦਾ ਖਜ਼ਾਨਾ ਵਿਖੇ ਲੰਗਰ ਲਗਾਇਆ ਗਿਆ ਹੈ। ਮੈਂ ਉਹਨਾਂ ਦੀ ਲੰਗਰ ਦੇ ਆ ਕੇ ਸ਼ਿਰਕਤ ਕੀਤੀ, ਬਹੁਤ ਹੀ ਮਨ ਖੁਸ਼ ਹੋਇਆ ਕਿ ਉਹਨਾਂ ਦੇ ਬੱਚੇ ਜਿਹੜੇ ਆ ਆਪਣੇ ਫਾਦਰ ਸਾਹਿਬ ਦੀ ਕਹਿਣ 'ਤੇ ਚੱਲ ਰਹੇ ਨੇ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਲੰਗਰ ਲਾਉਂਦੇ ਸੀ ਸ਼ਿਵਰਾਤਰੀ ਮਹਾਂ, ਅਤੇ ਅੱਜ ਉਹਨਾਂ ਨੇ ਉਹਨਾਂ ਦਾ ਕਹਿਣਾ ਪੂਰਾ ਮਤਲਬ ਸੰਪੂਰਨ ਕੀਤਾ ਕਿ ਵਾਕਈ ਹੀ ਉਹਨਾਂ ਦੀ ਦਰਸਾਇਆਂ 'ਤੇ ਮਤਲਬ ਪੂਰਾ ਉਤਰੇ ਨੇ। ਲਾਲ ਦਾ ਪਰਿਵਾਰ, ਉਹਨਾਂ ਦੇ ਬੇਟੇ ਬਹੁਤ ਵਧੀਆ, ਉਹਨਾਂ ਦੇ ਕਹਿਣ 'ਤੇ ਚੱਲਣ ਨੇ। ਜਿੱਦਾਂ ਉਹਨਾਂ ਨੇ ਰੂਪ ਲਾਲ ਨੇ ਆਪਣੇ ਬੱਚਿਆਂ ਨੂੰ ਸਿੱਖਿਆ ਦਿੱਤੀ ਆ, ਬਹੁਤ ਵਧੀਆ ਉਹਨਾਂ ਦੇ ਦੇਸ਼ਾਂ ਦੇ ਮਤਲਬ ਕੰਮ ਕਰ ਰਹੇ ਨੇ ਆਪਣਾ ਕਾਰੋਬਾਰ ਲੈ ਕੇ, ਅਤੇ ਭੋਲੇਨਾਥ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਵੱਧ ਚੜ੍ਹ ਕੇ ਮਤਲਬ ਭੰਡਾਰਾ ਉਹਨਾਂ ਨੇ ਕੀਤਾ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ।